ਸਿਵ ਜਵਾ ਮਰਯੋ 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 ਸਿਵ ਜਵਾ ਗੁਰੂ ਕੰਗੁਰ ਬੰਡਾਰ ਕਿਉਂ ਸਿਵ ਜਵਾ ਮਰਯੋ ਮਰਯੋ ਸਿਵ ਜਵਾ ਅੰਡੀ ਕਿਉਂ ਮਾਂਡੀ ਜੀ ਕਿਉਂ ਸਿਵ ਜਵਾ ਮਰਯੋ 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 ਸਿਵ ਜਵਾ ਯਾ ਨਾਰਾਇਣ ਕੁਮ ਨਾਟਕ ਬਰੀਏ ਵੈਗੁੰਡਰ ਕੁਮ ਸਿਵ ਜਵਾ ਗਟਿਆਮ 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 ਸਿਵ ਜਵਾ ਯਾ ਨਾਰਾਇਣ ਸੁਆਮੀ ਜੈ ਅੰਦੇ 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 ਸਿਵ ਜਵਾ ਯਾ ਨਾਰਾਇਣ ਸੁਆਮੀ ਜੈ ਅੰਦੇ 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 ജയ ശിവ ശിവ ജയം ജയം അയ്യാശനായിട്ട്